ਆਹ ਸੀ ਆਪਣੇ ਪ੍ਰਧਾਨ ਸਾਹਿਬ। ਚੂਰੀ ਬਣਾ ਰਿਹਾ ਸੀਗਾ ਮੈਂ ਸਾਰਿਆਂ ਵਾਸਤੇ, ਛੋਟੇ ਵੱਡੇ ਚੂਚਿਆਂ ਵਾਸਤੇ, ਮੁਰਗਿਆਂ ਵਾਸਤੇ। ਤੇ ਇਹਨੂੰ ਮੈਂ ਉੱਤੇ ਚੜ੍ਹਾ ਲਿਆ ਆਪਦੇ ਕੋਲ ਮੰਜੇ ਤੇ, ਇਹ ਖਾਈ ਜਾਂਦਾ ਹੁਣ ਆਪੇ। ਠੀਕ ਹੈ ਮਿੱਤਰੋ, ਆਹ ਵੇਖੋ, ਹੱਥ 'ਚ ਖਾਂਦਾ ਟੌਰ ਨਾਲ। ਲਓ ਜੀ ਮਿੱਤਰੋ, ਇਹਨਾਂ ਨੂੰ ਆਪਾਂ ਕੁੱਟਦੇ ਸੀਗੇ ਚੂਰੀ, ਹੁਣ ਪਾ ਦਿੰਦੇ ਹਾਂ ਆਪਾਂ ਇਹਨਾਂ ਨੂੰ। ਪੂਰੇ ਐਕਟਿਵ ਹੈ ਮਿੱਤਰੋ ਸਾਰੇ, ਵੇਖੋ, ਕਰੋ ਦਰਸ਼ਨ। ਬਾਕੀ ਕੁਛ ਉਧਰ ਫਿਰਦੇ ਸਾਰੇ, ਉਹ ਫਿਰਦੇ ਸਾਰੇ ਉਧਰ। ਫੀਡ ਪਾਈ ਹੋਈ ਹੈ ਇੱਧਰ, ਮੈਂ ਚੂਰੀ ਪਾਉਂਦਾ ਸੀਗਾ। ਚੂਰੀ ਵਾਲੇ ਇੱਧਰ ਹੈਗੇ ਆ ਸਾਰੇ, ਫੀਡ ਵਾਲੇ ਉਧਰ ਫਿਰਦੇ ਆ। ਖਾਂਦੇ ਸਾਰੇ ਚੂਰੀ ਹੈ। ਬਾਕੀ ਸਾਰੇ ਠੀਕ ਠਾਕ ਨੇ ਮਿੱਤਰੋ। ਆਹ ਆਪਣਾ ਸੇਲ ਮੁਰਗਾ, ਆਹ ਵੇਖੋ, ਉਹ ਚੱਲਿਆ। ਤੇ ਬਾਕੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ ਆਪਣੇ। ਹੁਣ ਤੁਹਾਨੂੰ ਵਿਖਾਨਾ ਜਿਹੜੇ ਅੰਦਰ ਜਿਹੜੇ ਆਪਣੇ ਚੂਚੇ ਆ ਨਾ, ਉਹ ਤੁਹਾਨੂੰ ਵਿਖਾਨਾ ਮੈਂ। ਆਹ ਸੀ ਮਿੱਤਰੋ ਆਪਣੇ ਸਭ ਤੋਂ ਛੋਟੇ ਚੂਚੇ, ਤੇ ਕੁਛ ਅੰਦਰ ਵੀ ਹੈਗੇ ਆ। ਆਹ ਫਿਰਦੇ ਸਾਰੇ, ਸਾਰੇ ਐਕਟਿਵ ਹੈ ਪੂਰੇ ਵਧੀਆ। ਕੁਛ ਬਾਹਰ ਫਿਰਦੇ ਆ, ਕੁਛ ਅੰਦਰ ਹੀ ਹੈਗੇ ਆ। ਪੱਖਾ ਚੱਲੀ ਜਾਂਦਾ ਉੱਤੇ, ਤੇ ਇਹ ਰਾਤ ਦਿਨ ਉਹ ਹੀ ਰਹਿੰਦਾ ਪੱਖਾ। ਤੇ ਬਾਕੀ ਆ ਫਿਰਦੇ ਸਭ ਤੋਂ ਛੋਟੇ ਚੂਚੇ ਸਾਰੇ। ਠੀਕ ਆ ਮਿੱਤਰੋ, ਸਾਰੇ ਜਾਨਵਰ ਆਪਣੇ ਛੋਟੇ ਵੱਡੇ। ਇਹ ਸੀ ਮਿੱਤਰੋ ਆਪਣੇ ਵੱਡੇ ਮੁਰਗੇ ਤੇ ਮੁਰਗੀਆਂ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਇਹ ਸਾਰੇ ਆਪਣੇ ਵੱਡੇ ਮੁਰਗੇ ਤੇ ਮੁਰਗੀ ਹੈਗੇ ਆ। ਇੱਕ ਆਹ ਮੁਰਗਾ ਰਿਹਾ, ਇੱਕ ਉਹ ਫਿਰਦਾ, ਇੱਕ ਉਹ ਉੱਧਰ ਫਿਰਦਾ। ਮੈਂ ਤਿੰਨ ਮੁਰਗੇ ਆਪਣੇ ਕੋਲੇ ਤੇ ਅੱਠ ਮੁਰਗੀਆਂ ਹੈਗੀਆਂ। ਲੜਦੇ ਬਹੁਤ ਐ ਇਹ ਵੀ ਸਾਰੇ। ਇੱਕ ਆਹ ਚੂਚਾ ਵੇਖਿਓ ਮਿੱਤਰੋ, ਵੱਡਾ ਚੂਚਾ ਇਹ। ਤੇ ਇਹ ਅੱਖਾਂ ਬੰਦ ਰੱਖਦਾ, ਪਹਿਲਾਂ ਖੁੱਲ੍ਹੀਆਂ ਰੱਖਦਾ ਹੁੰਦਾ ਸੀ। ਕੋਈ ਇਹਨੂੰ ਸਾਹ ਦੀ ਪ੍ਰੋਬਲਮ ਨਹੀਂ ਹੈਗੀ, ਕੋਈ ਦਿੱਕਤ ਨਹੀਂ ਹੈਗੀ ਇਹਦੇ। ਅੱਖਾਂ ਬੰਦ ਰੱਖਣ ਲੱਗ ਗਿਆ ਇਹ। ਜੇ ਕਿਸੇ ਭਰਾ ਨੂੰ ਪਤਾ ਹੋਵੇ ਇਹਦੇ ਕੀ ਪ੍ਰੋਬਲਮ ਹੈ, ਤਾਂ ਦੱਸਿਓ ਜ਼ਰੂਰ ਭਰਾ ਆਪਣੇ। ਹੁਣ ਇਹਨੂੰ ਆਵਾਜ਼ ਮਾਰਾਂਗੇ ਤਾਂ ਅੱਖਾਂ ਖੋਲ੍ਹੂ, ਨਹੀਂ ਤਾਂ ਐਂ ਅੱਖਾਂ ਬੰਦ ਕਰਕੇ ਖਾਂਦਾ ਪੀਂਦਾ ਵੀ ਸਹੀ ਹੈ, ਪਾਣੀ ਪੂਣੀ ਵੀ ਸਹੀ ਪੀਂਦਾ, ਤੇ ਪਤਾ ਨਹੀਂ ਕੀ ਪ੍ਰੋਬਲਮ ਹੈ ਇਹਦੇ। ਅੱਖਾਂ ਬੰਦ ਰੱਖਦਾ ਬਸ ਇਹ। ਤੁਰੂਗਾ ਤਾਂ ਵੀ ਅੱਖਾਂ ਬੰਦ ਕਰਕੇ ਤੁਰੂਗਾ, ਤੇ ਜਦੋਂ ਖਾਣ ਲੱਗਿਆ ਉਦੋਂ ਅੱਖਾਂ ਖੋਲ੍ਹ ਲੂਗਾ, ਮੁੜ ਕੇ ਫਿਰ ਬੰਦ ਕਰ ਲੂਗਾ।
ਲੋ ਮਿੱਤਰੋ, ਇਹ ਆਪਣੇ ਵੱਡੇ ਕਬੂਤਰਾਂ ਦਾ ਖੁੱਡਾ। ਇਹ ਵੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ। ਆਹ ਕਰ ਲਓ ਦਰਸ਼ਨ ਆਪਣੇ ਕਬੂਤਰਾਂ ਦੇ ਸਾਰਿਆਂ ਦੇ। ਇਹ ਸਾਰੇ ਆਪਣੇ ਵੱਡੇ ਕਬੂਤਰ ਆ ਮਿੱਤਰੋ। ਦੇਖੋ, ਆਹ ਫਿਰਦੇ ਆ ਸਾਰੇ ਵੱਡੇ ਕਬੂਤਰ। ਬਾਕੀ ਸਾਰੇ ਠੀਕ ਠਾਕ ਹੀ ਆ ਮਿੱਤਰੋ, ਸਾਰੇ ਜਮਾਂ ਸਾਰੇ ਠੀਕ ਠਾਕ ਹੈ ਮਿੱਤਰੋ ਕਬੂਤਰ ਆਪਣੇ। ਦਾਣੇ ਆਪਾਂ ਇਹਨਾਂ ਨੂੰ ਹੁਣ ਪਾ ਦਿੰਨੇ ਆ। ਪਾਣੀ ਇਹਨਾਂ ਦਾ ਚੇਂਜ ਕਰਤਾ ਸੀਗਾ, ਦਾਣੇ ਇਹਨਾਂ ਨੂੰ ਪਾ ਤੇ। ਆ ਮਿੱਤਰੋ ਆਪਣੇ ਜੋੜੇ ਵਾਲਾ ਖੁੱਡਾ, ਕਰੋ ਮਿੱਤਰੋ ਦਰਸ਼ਨ ਇਹਨਾਂ ਦੇ ਵੀ। ਕੁਛ ਤਾਂ ਪਏ ਆ ਦਾਣੇ ਕੋਲ ਇਹਨਾਂ ਕੋਲ, ਕੁਛ ਹੋਰ ਪਾ ਦਿੰਨੇ ਆ। ਆਹ ਲਓ, ਤਿੰਨ ਜੋੜੇ ਲਾਤੇ ਆਪਾਂ, ਠੀਕ ਹੈ ਮਿੱਤਰੋ। ਤੇ ਆ ਆਪਣੇ ਬੱਚੇ, ਇਹ ਵੀ ਦੋਨੋਂ ਠੀਕ ਠਾਕ ਨੇ ਮਿੱਤਰੋ। ਇਹ ਹੁਣ ਤਿੰਨ ਤਰ੍ਹਾਂ ਦੇ ਹੋ ਗਏ ਬੱਚੇ ਇਹ। ਬਾਕੀ ਸਾਰੇ ਹੈਗੇ ਵੀ ਠੀਕ ਹੈ, ਦਾਣਾ ਪਾਣੀ ਸਹੀ ਦਿੰਦੇ ਆ ਕਬੂਤਰ ਕਬੂਤਰੀਆਂ, ਠੀਕ ਹੈ। ਆਹ ਹੈਗੇ ਆਪਣੇ ਸਭ ਤੋਂ ਛੋਟੇ ਬੱਚੇ। ਬਾਕੀ ਉਹ ਦੋ ਜੋੜੇ ਵੇਖੋ ਵੀ ਕਦੋਂ ਤੱਕ ਆਂਡੇ ਲਾਣਗੇ, ਉਹ ਵੀ ਤੁਹਾਨੂੰ ਵਿਖਾਵਾਂਗੇ ਵੀ ਕਦੋਂ ਤੱਕ ਆਂਡੇ ਧਰਨਗੇ ਇਹ। ਇਹ ਮਿੱਤਰੋ ਆਪਣੇ ਜਿਹੜੇ ਦੋ ਬਿਮਾਰ ਕਬੂਤਰ ਹੈਗੇ ਆ, ਆਹ ਹੁਣ ਇੱਕ ਨਾਲ ਇੱਕ ਆਹ ਵੀ ਹੋ ਗਿਆ, ਤਿੰਨ ਹੋ ਗਏ। ਇਹ ਹੱਡੀ ਨਿਕਲੀ ਪਈ ਹੈ ਇੱਧਰਲੇ ਕਬੂਤਰ ਦੇ, ਜਿਹੜਾ ਨਵਾਂ ਛੱਡਿਆ, ਹਰਾ ਟੂਸਾ ਤੇ ਗੁਲਾਬੀ ਟੂਸੇ ਵਾਲੇ ਦਾ। ਤੇ ਉਹ ਕਾਲੀ ਪੂਛ ਵਾਲਾ ਬੱਚਾ, ਉਹ ਇੱਕ ਡੱਬਾ। ਦਾਣੇ ਇਹਨਾਂ ਨੂੰ ਪਾ ਤੇ। ਬਾਕੀ ਸਾਰੇ ਠੀਕ ਠਾਕ ਆ ਮਿੱਤਰੋ, ਪਾਣੀ ਪੂਣੀ ਦੇਤਾ, ਦਵਾਈ ਦਵੂਈ ਦੇਤੀ ਇਹਨਾਂ ਨੂੰ। ਤੇ ਆਹ ਆਪਣੇ ਆਹ ਤਿੰਨ ਕਬੂਤਰ ਥੋੜ੍ਹੇ ਜਿਹੇ ਢਿੱਲੇ ਹੈਗੇ, ਇਹਨਾਂ ਨੂੰ ਅੱਡ ਕੀਤਾ ਹੋਇਆ। ਲੋ ਮਿੱਤਰੋ, ਇਹ ਆਪਣੇ ਕਬੂਤਰੀਆਂ ਦਾ ਖੁੱਡਾ ਮਿੱਤਰੋ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ, ਸਾਰੇ ਜਾਨਵਰ ਆਪਣੇ। ਦਾਣੇ ਇਹਨਾਂ ਨੂੰ ਹਜੇ ਨਹੀਂ ਪਾਉਂਦੇ, ਤੇ ਕਿਉਂਕਿ ਇੱਕ ਕਬੂਤਰੀ ਆਪਣੀ ਉੱਡੀ ਜਾਂਦੀ ਲਾਲ ਪੂਛ ਦੀ, ਤੇ ਇੱਕ ਨੂੰ ਉਹਨੂੰ ਆਪਾਂ ਬਦਾਮਤ ਕੀਤਾ, ਉਹਨੂੰ ਆਪਾਂ ਅੱਡ ਕਰ ਰੱਖਿਆ ਖੁੱਡੇ ਦੇ ਵਿੱਚ ਹੀ ਜਾਲ 'ਚ ਪਾ ਕੇ। ਤੇ ਆਹ ਆਪਣੇ ਵੱਡੀਆਂ ਕਬੂਤਰੀਆਂ ਸਾਰੀਆਂ ਅੰਦਰ ਹੀ ਹੈਗੀਆਂ ਆ ਫਿਰਦੇ ਆ। ਬਾਕੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ, ਜਮਾਂ ਸੈੱਟ ਹੈ। ਤੇ ਬਾਕੀ ਉਹ ਵੀ ਤੁਹਾਨੂੰ ਵਿਖਾਉਂਦੇ ਆ ਕਬੂਤਰੀ ਜਿਹੜੀ ਉੱਡਦੀ ਪਈ ਹੈ, ਉਹਦੇ ਵੀ ਕਰਾਉਣੇ ਆ ਤੁਹਾਨੂੰ ਦਰਸ਼ਨ। ਨੀਵੀਂ ਆ ਗਈ ਸੀ ਹੁਣ ਤਾਂ, ਉਹ ਵਿਖਾਉਂਦੇ ਆ ਤੁਹਾਨੂੰ। ਆਹ ਵੇਖੋ ਮਿੱਤਰੋ, ਕਬੂਤਰੀ ਉੱਡਦੀ ਹੈ, ਜੇ ਵਿਖਦੀ ਹੋਵੇ ਤੁਹਾਨੂੰ ਤਾਂ। ਉਹ ਉੱਡਦੀ ਪਈ ਕਬੂਤਰੀ, ਉਧਰ ਚੱਲ ਗਈ ਹੁਣ ਤਾਂ, ਉਹ ਆਈ ਜਾਂਦੀ ਆ। ਆ ਗਈ, ਉੱਚੀ ਵਾਹਵਾ ਖੜ੍ਹੀ ਸੀ। ਵਿਖਦੀ ਹੋਵੇ ਤਾਂ ਮੇਰੀ ਉਂਗਲ ਦੇ ਹਿਸਾਬ ਨਾਲ ਤੁਹਾਨੂੰ। ਆ ਸੀ ਜਮਾਂ ਉੱਤੇ।
ਟਾਂਗੀ ਆਪਾਂ ਲਾ ਰੱਖੀ ਹੈ ਮਿੱਤਰੋ। ਤੇ ਆ ਗਈ ਆਪਣੀ ਕਬੂਤਰੀ। ਆ ਸੀ। ਆ ਉੱਡਦੀ ਹੈ ਮਿੱਤਰੋ ਕਬੂਤਰੀ ਲਾਲ ਪੂਛ ਵਾਲੀ। ਆਹ ਵੇਖੋ, ਆ ਗਈ ਆਪਣੇ ਘਰ ਤੇ। ਜੇ ਵਿਖਦੀ ਹੈ ਤਾਂ ਤੁਹਾਨੂੰ ਸਹੀ ਕੈਮਰੇ ਦੇ ਵਿੱਚ। ਆਹ ਉੱਡਦੀ ਫਿਰਦੀ। ਤੇ ਮਿੱਤਰੋ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ, ਡੇਲੀ ਦੀ ਅਪਡੇਟ ਵੇਖਣ ਵਾਸਤੇ। ਤੇ ਆਹ ਕਬੂਤਰੀ ਆਪਣੀ ਉੱਡਦੀ ਪਈ ਹੈ, ਟਾਂਗੀ ਲਾ ਰੱਖੀ, ਛਤਰੀ ਲਾ ਰੱਖੀ ਹੈ। ਆਹ ਉੱਡਦੀ।